ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਸਭ ਤੋਂ ਪਹਿਲਾਂ ਤਾਂ ਜੀ ਸੌਰੀ, ਬਹੁਤ ਦਿਨਾਂ ਬਾਅਦ ਵੀਡੀਓ ਪਾਉਣ ਲੱਗਿਆ, ਕੋਈ ਸੀਗੀ ਪ੍ਰੋਬਲਮ ਹੈ ਨਾ, ਇਸ ਕਰਕੇ ਵੀਡੀਓ ਨਹੀਂ ਤੀ ਪੈ ਰਹੀ। ਹੁਣ ਵੀਡੀਓ ਦੁਬਾਰਾ ਤੇ ਤੁਹਾਨੂੰ ਰੋਜ਼ ਦੇਖਣ ਨੂੰ ਮਿਲਣਗੀਆਂ, ਸੋਹਣੇ ਸੋਹਣੇ ਸੂਟ ਦੇਖਣ ਨੂੰ ਮਿਲਣਗੇ। ਜਿਨ੍ਹਾਂ ਮੇਰੀਆਂ ਭੈਣਾਂ ਨੇ ਮੈਨੂੰ ਪਹਿਲਾਂ ਵੀ ਦੇਖਦੀਆਂ ਹਰ ਰੋਜ਼, ਦੁਬਾਰਾ ਤੇ ਤੁਸੀਂ ਰੋਜ਼ ਦੇਖਣਾ ਜੀ। ਵੀਡੀਓ ਨੂੰ ਲਾਈਕ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਸੂਟ ਕਿਵੇਂ ਦੇ ਲੱਗਦੇ ਆ। ਅੱਜ ਵਾਲੇ ਸੂਟ ਬਹੁਤ ਹੀ ਪਿਆਰੇ ਪਸ਼ਮੀਨੇ ਦੇ ਸੂਟ ਹੈ ਜੀ। ਕਲਰ ਚਾਰਟ ਚੈੱਕ ਕਰੀ ਜਾਓ ਜੀ, ਜਿਹੜਾ ਕਲਰ ਤੁਹਾਨੂੰ ਇਹਨਾਂ 'ਚੋਂ ਪਸੰਦ ਆਉਂਦਾ, ਸੂਟ ਉਹਨਾਂ 'ਚੋਂ ਪਸੰਦ ਆਉਂਦਾ, ਤੁਸੀਂ ਮੈਸੇਜ ਕਰਕੇ ਸੂਟ ਦਾ ਰੇਟ ਪਤਾ ਕਰ ਸਕਦੇ ਆ, ਫੈਬਰਿਕ ਪਤਾ ਕਰ ਸਕਦੇ ਆ। ਫੈਬਰਿਕ ਹੈਗਾ ਜੀ ਪਸ਼ਮੀਨਾ, ਰੇਟ ਸਭ ਦੇ ਅਲੱਗ-ਅਲੱਗ ਹੈ ਜੀ। ਅੱਜ ਆਪਾਂ ਗੱਲਾਂ ਹੀ ਕਰਨੀਆਂ, ਇਸ ਕਰਕੇ ਮੈਂ ਤੁਹਾਨੂੰ ਰੇਟ ਨਾਲ ਦੀ ਨਾਲ ਨਹੀਂ ਦੱਸ ਸਕਦੀ, ਤੁਹਾਨੂੰ ਫੈਬਰਿਕ ਦੱਸਤਾ ਜੀ ਪਸ਼ਮੀਨਾ ਹੈ। ਬਹੁਤ ਦਿਨਾਂ ਬਾਅਦ ਵੀਡੀਓ ਪਾਉਣ ਲੱਗਿਆ, ਬਹੁਤ ਮੇਰੀਆਂ ਭੈਣਾਂ ਨੇ ਮੈਸੇਜ ਕਰੇ, ਫੋਨ ਕਰੇ ਵੀ ਤੁਹਾਡੀਆਂ ਵੀਡੀਓਆਂ ਨਹੀਂ ਆ ਰਹੀਆਂ ਜੀ। ਪਹਿਲਾਂ ਤਾਂ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਦੇਖੋ ਜੀ, ਕਈ ਵਾਰ ਹੁੰਦਾ ਨਾ ਕਿ ਆਪਣਾ ਮਨ ਵੀ ਨਹੀਂ ਕਰਦਾ ਹੁੰਦਾ ਵੀਡੀਓ ਪਾਉਣੇ ਨੂੰ। ਵੈਸੇ ਹੀ ਥੋੜ੍ਹੀ ਜਿਹੀ ਮੇਰੇ ਸੱਟ ਲੱਗ ਗਈ ਸੀਗੀ, ਇਸ ਕਰਕੇ ਮੇਰਾ ਬਿਲਕੁਲ ਮਨ ਨਹੀਂ ਸੀ ਕਰਦਾ ਹੁੰਦਾ ਵੀਡੀਓ ਪਾਉਣ ਨੂੰ, ਤਾਂ ਕਰਕੇ ਵੀਡੀਓ ਨਹੀਂ ਸੀ ਪਾਉਂਦੇ। ਸਟੇਟਸ ਜ਼ਰੂਰ ਲਾਉਂਦੇ ਸੀਗੇ, ਸੂਟ ਵੀ ਜਿਹੜੀਆਂ ਭੈਣਾਂ ਸਟੇਟਸ ਦੇਖ ਕੇ ਬੁੱਕ ਕਰਦੀਆਂ ਸੀਗੀਆਂ ਉਹਨਾਂ ਦੇ ਸੂਟ ਭੇਜ ਦਿੰਦੇ ਸੀਗੇ, ਵੀਡੀਓ ਦਾ ਮਨ ਹੀ ਨਹੀਂ ਸੀ ਕਰਦਾ ਹੈ ਨਾ। ਅੱਜ ਬਹੁਤ ਦਿਨਾਂ ਬਾਅਦ ਵੀਡੀਓ ਪਾਉਣ ਲੱਗੇ ਹਾਂ। ਮੇਰੀਆਂ ਆਂਟੀਆਂ ਬਹੁਤ ਬਹੁਤ ਜ਼ਿਆਦਾ ਪਿਆਰ ਕਰਦੇ ਆ ਲੋਕ ਸੱਚੀ, ਜਿਹੜੇ ਫੋਨ ਕਰਕੇ ਪੁੱਛਦੇ ਰਹੇ, ਤਬੀਅਤ ਦਾ ਵੀ ਪੁੱਛਦੇ ਰਹੇ, ਵੀਡੀਓ ਦਾ ਤਾਂ ਤਕਰੀਬਨ ਮੈਸੇਜ ਆਉਂਦੇ ਹੀ ਹੁੰਦੇ ਸੀਗੇ ਵੀ ਤੁਹਾਡੀ ਵੀਡੀਓ ਕਿਉਂ ਨਹੀਂ ਆਉਂਦੀ, ਵੀਡੀਓ ਕਿਉਂ ਨਹੀਂ ਆਉਂਦੀ। Thank you so ਮੱਚ ਸਾਰਿਆਂ ਦਾ। ਮੇਰੀ ਵੀਡੀਓ ਨੂੰ ਇੱਦਾਂ ਹੀ ਪਿਆਰ ਕਰਦੇ ਰਹੋ, ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ। ਹੁਣ ਤੁਹਾਨੂੰ ਰੋਜ਼ ਦੀ ਰੋਜ਼ ਵੀਡੀਓ ਦੇਖਣ ਨੂੰ ਮਿਲੂਗੀ, ਸੋਹਣੇ ਸੋਹਣੇ ਸੂਟ ਦੇਖਣ ਨੂੰ ਮਿਲਣਗੇ ਅਤੇ ਤੁਸੀਂ ਸੂਟ ਪਹਿਲਾਂ ਵਾਂਗੂ ਔਡਰ ਕਰ ਸਕਦੇ ਆ ਜੀ। ਬਹੁਤ ਹੀ ਪਿਆਰੇ ਪਿਆਰੇ ਸਿਲਕ ਪਸ਼ਮੀਨੇ ਦੇ ਸੂਟ ਹੈ ਜੀ, ਕਰੇਬ ਦੇ ਸੂਟ ਹੈ, ਪ੍ਰਿੰਟ ਸੂਟ ਹੈ, ਆਲ ਓਵਰ ਸੂਟ ਹੈ। ਇਹਨਾਂ 'ਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਰੇਟ ਪੁੱਛ ਕੇ ਆਪਣਾ ਔਡਰ ਡਨ ਕਰ ਸਕਦੇ ਆ ਜੀ। ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ ਹੈ ਜੀ। ਸੂਟ ਦੇਖੋ ਜੀ ਰੋਜ਼ ਦੀ ਰੋਜ਼ ਜਾਂਦੇ ਸੀਗੇ, ਜਿਨ੍ਹਾਂ ਦਾ ਸਟੇਟਸ ਲਾਉਂਦੇ ਸੀਗੇ। ਜੇ ਸਾਤੇ ਪਰਸਨਲੀ ਕੋਈ ਸੂਟਾਂ ਦੀਆਂ ਪਿੱਕਾਂ ਮੰਗਾਉਂਦਾ ਸੀਗਾ, ਅਸੀਂ ਉਹ ਭੇਜ ਦਿੰਦੇ ਸੀਗੇ, ਪਰ ਵੀਡੀਓ ਦਾ ਟਾਈਮ ਹੀ ਨਹੀਂ ਸੀ ਲੱਗਦਾ ਹੈ ਨਾ, ਬਹੁਤ ਬਿਜੀ ਵੀ ਚੱਲ ਰਹੇ ਸੀਗੇ ਥੋੜ੍ਹੇ ਜਿਹੇ, ਇਸ ਕਰਕੇ ਵੀਡੀਓ ਅਪਲੋਡ ਹੀ ਨਹੀਂ ਤੀ ਹੁੰਦੀ, ਬਣਾਉਂਦੇ ਹੀ ਨਹੀਂ ਸੀਗੇ, ਅਪਲੋਡ ਤਾਂ ਕੀ ਬਣਾਉਂਦੇ ਹੀ ਨਹੀਂ ਸੀਗੇ ਹੈ ਨਾ। ਹੁਣ ਦੁਬਾਰਾ ਤੋਂ ਰੋਜ਼ ਵੀਡੀਓ ਪੈਣਗੀਆਂ। ਜੇ ਮੇਰੀਆਂ ਭੈਣਾਂ ਨੇ ਜਿਨ੍ਹਾਂ ਦੇ ਮੇਰੇ ਕੋਲ ਸੂਟ ਬਣ ਰਹੇ ਆ, ਉਹਨਾਂ ਨੇ ਇਹ ਸੂਟ ਵਿੱਚ ਰਖਵਾਉਣਾ ਹੋਇਆ ਤਾਂ ਤੁਸੀਂ ਚੁਕਵਾ ਕੇ ਰਖਾ ਸਕਦੇ ਆ, ਕਿਉਂਕਿ ਕਈ ਮੇਰੀਆਂ ਭੈਣਾਂ ਦੇ ਸੂਟ ਮੇਰੇ ਕੋਲ ਬਣ ਰਹੇ ਆ ਜਿਹੜੇ ਕਿ ਅਸੀਂ ਪਾਰਸਲ ਕਰਨੇ ਆ। ਜੇ ਤੁਸੀਂ ਸੂਟ ਸਟਿਚ ਵੀ ਕਰਾਉਣਾ ਚਾਹੁੰਦੇ ਆ ਤਾਂ ਵੀ ਤੁਸੀਂ ਸਟਿਚਿੰਗ ਕਰਵਾ ਸਕਦੇ ਆ, ਸਟਿਚਿੰਗ ਕਰਵਾ ਕੇ ਵੀ ਮੰਗਵਾ ਸਕਦੇ ਆ, ਵਿਦਆਊਟ ਸਟਿਚਿੰਗ ਵੀ ਮੰਗਵਾ ਸਕਦੇ ਆ ਜੀ, ਹੈ ਨਾ। ਇਹ ਵੀ ਜੀ ਬਹੁਤ ਦਿਨਾਂ ਦਾ ਮਨ 'ਚ ਸੀਗਾ ਵੀ ਵੀਡੀਓ ਪਾਈਏ, ਇਸ ਕਰਕੇ ਅੱਜ ਸੂਟਾਂ ਦਾ ਕੋਈ ਰੇਟ ਨਹੀਂ ਦੱਸਿਆ, ਬਸ ਇੱਦਾਂ ਹੀ ਵੀਡੀਓ ਪਾਤੀ, ਕਿਉਂਕਿ ਬਹੁਤ ਦਿਨਾਂ ਬਾਅਦ ਵੀਡੀਓ ਬਣਾਉਣ ਲੱਗੀ ਸੀਗੀ ਜੀ।
ਐਦਾਂ ਹੀ ਵੀਡੀਓ ਨੂੰ ਪਿਆਰ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। Thank you so ਮੱਚ। ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ?